ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਆਨ ਬਾਨ ਸ਼ਾਨ ਨੂੰ ਕੁਝ ਲੋਕ ਠੇਸ ਪਹੁੰਚਾਉਣਾ ਚਾਹੁੰਦੇ ਹਨ। ਇਹ ਦੋਸ਼ ਬਾਬਾ ਕੇਵਲ ਸਿੰਘ ਜੀ ਨੇ ਕੁਝ ਲੋਕਾਂ ਤੇ ਲਗਾਏ ਹਨ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ।
ਅੱਜ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸਮੁੱਚੀਆਂ ਦਲ ਪੰਥ ਆਏ ਨੇ। ਸ਼੍ਰੀਮਾਨ ਸੰਤ ਬਾਬਾ ਲਖਵੀਰ ਸਿੰਘ ਜੀ ਮੁਖੀ ਮਿਸਲ ਸ਼ਹੀਦਾਂ ਤੋਂ ਆਏ ਨੇ ਉਚੇਚੇ ਤੌਰ ਤੇ। ਮਸਲਾ ਇਹ ਹੈ ਕਿ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਕੁਝ ਸ਼ਰਾਰਤੀ ਅਨਸਰ ਮਾੜੀ ਮਾਨਸਿਕਤਾ ਨਾਲ ਗੁਰੂ ਘਰ ਦੇ ਹਦੂਦ ਅੰਦਰ ਸਿੱਧ ਚਾਨੋ ਬਲੀ ਦਾ ਦਹਾਜਾ ਜਿਹੜਾ ਹੈ, ਜੇ ਜਦ ਕਿ ਮੰਦਰ ਅਲੱਗ ਬਣਿਆ ਹੋਇਆ, ਗੁਰਦੁਆਰਾ ਅਲੱਗ ਹੈ, ਉਹ ਜਿਹੜਾ ਸਿੱਧ ਚਾਨੋ ਬਲੀ ਦਾ ਦਹਾਜਾ ਹੈ, ਨਕਲਾਂ ਹੈ, ਅਸ਼ਲੀਲ ਡਾਂਸ ਹੈ, ਅਸ਼ਲੀਲ ਗੀਤ ਹੈ, ਉਹ ਗੁਰੂ ਘਰ ਦੇ ਹਦੂਦ ਅੰਦਰ ਕਰਨਾ ਚਾਹੁੰਦੇ ਨੇ। ਸੋ ਇਸ ਦੇ ਰੋਸ ਵਜੋਂ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕੀਤਾ ਤੇ ਉਹਨਾਂ ਨੂੰ ਇਸ ਗੱਲ ਦੀ ਚੇਤਾਵਨੀ ਦਿੱਤੀ ਕਿ ਗੁਰੂ ਘਰ ਦੀ ਬੇਅਦਬੀ ਨਾ ਕੀਤੀ ਜਾਵੇ। ਸੋ ਇਸ ਕਰਕੇ ਅੱਜ ਸਾਰੇ ਇੱਥੇ ਅਸੀਂ ਹਾਜ਼ਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਮਹਾਂਪੁਰਸ਼ ਬਾਬਾ ਕੇਵਲ ਸਿੰਘ ਹੁਣੀ ਆਪਣੇ ਵਿਚਾਰ ਦੱਸੇ ਆ, ਤੇ ਇੱਥੇ ਸਿੱਧ ਚਾਨੋ ਬਲੀ ਦਾ ਮੰਦਿਰ ਜਿਹੜਾ ਇੱਥੋਂ ਦੂਰ ਆ, ਤੇ ਉੱਥੇ ਉਹ ਲੰਗਰ ਪਾਣੀ ਛਕ ਰਹੇ, ਆਪਣਾ ਸਭ ਕੁਝ ਕਰਦੇ, ਪਰ ਇਦਾਂ ਆਪਣੇ ਉੱਥੇ ਜੋ ਕੁਝ ਮਰਜ਼ੀ ਕਰਨ, ਹਰ ਕੋਈ ਆਪਣੇ ਹਰ ਇੱਕ ਧਰਮ ਦਾ ਆਪਾਂ ਸਤਿਕਾਰ ਕਰਦੇ ਆ। ਤੁਸੀਂ ਆਪਣਾ ਕਾਰਜ ਆਪਣੇ ਮੰਦਿਰ ਕਰੋ, ਪਰ ਜਿੱਥੇ ਗੁਰੂ ਘਰ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਮਹਾਰਾਜ ਦਾ, ਜੇ ਉੱਥੇ ਇਹੋ ਜਿਹੇ ਇਹੋ ਜਿਹੇ ਡਾਂਸ ਦਿਖਾਏ ਜਾਣਗੇ, ਆਹ ਦੇਖੋ, ਇਹ ਗੁਰੂ ਵਿੱਚ ਮਹਾਰਾਜ ਦੇ ਸਾਹਮਣੇ ਏਦਾਂ ਨੰਗੇ ਨਾਚ, ਵਾਲ ਖੋਲ੍ਹ ਕੇ ਡਾਂਸ ਤੇ ਗੰਦੇ ਅਸ਼ਲੀਲ ਗਾਣੇ ਗਾ ਕੇ ਕੋਈ ਨੱਚੂਗਾ ਕ- ਕਰੂਗਾ ਤੇ ਬਿਲਕੁਲ ਝਟਕਣ ਤੋਂ ਗੁਰੇਜ਼ ਨਹੀਂ ਕੀਤਾ ਜਾਊਗਾ। ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ, ਸਾਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਐਸਪੀ ਸਾਹਿਬ ਵਧੀਆ ਵਧੀਆ ਇਨਸਾਨ ਨੇ, ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਨੂੰ ਨੱਥ ਪਾਈ ਜਾਵੇ। ਜੇਕਰ ਸੋਲਾਂ ਤਰੀਕ ਨੂੰ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਥਾਨ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸ਼ੋਭਿਤ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਇਸ ਤਰ੍ਹਾਂ ਦਾ ਕੋਈ ਨੰਗਾ ਨਾਚ ਕੋਈ ਕੀਤਾ, ਸਾਡੀ ਬਰਦਾਸ਼ਤ ਤੋਂ ਬਾਹਰ ਆ। ਸੋ ਝਟਕਣ ਤੋਂ ਬਿਲਕੁਲ ਗੁਰੇਜ਼ ਨਹੀਂ ਕੀਤਾ ਜਾਊਗਾ। ਸਾਰੀਆਂ ਸੰਗਤਾਂ, ਸਿੱਖ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਸੋਲਾਂ ਤਰੀਕ ਨੂੰ ਸਵੇਰੇ ਦਸ ਵਜੇ ਸਾਰੇ ਬਹੀਰਾਂ ਘੱਤ ਕੇ ਇੱਥੇ ਪਹੁੰਚੋ, ਤਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਜੋ ਕਿ ਮਰਯਾਦਾ ਬਹਾਲ ਕੀਤੀ ਜਾ ਸਕੇ, ਕੋਈ ਵੀ ਬੰਦਾ ਬੇਅਦਬੀ ਨਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ ਸੋ ਨਿਹਾਲ ਹੋ ਜਾਏ, ਅਕਾਲ ਪੁਰਖ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।